ਕਿਸਾਨ ਨੇ ਬੀਜੇ ਸੀ ਆਲੂ, ਪਰ ਬੂਟਿਆਂ ਤੇ ਲੱਗ ਗਏ ਟਮਾਟਰ। ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਅਕਸਰ ਹੀ ਕਈ ਵਾਰ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਨ੍ਹਾਂ ਤੇ ਵਿਸ਼ਵਾਸ ਹੀ ਨਹੀਂ ਹੁੰਦਾ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਕਿਸਾਨ ਨੇ ਅੱਧਾ ਕਿੱਲਾ ਆਲੂਆਂ ਦਾ ਲਾਇਆ ਸੀ, ਪਰ ਉਹ ਹੈਰਾਨ ਤਾਂ ਉਦੋਂ ਰਹਿ ਗਿਆ ਜਦੋਂ ਆਲੂਆਂ ਦੇ ਬੂਟਿਆਂ ਤੇ ਟਮਾਟਰ ਲੱਗ ਗਏ। ਅਤੇ ਇਸ ਤੋਂ ਵੱਧ ਹੈਰਾਨੀ ਦੀ ਗੱਲ ਇਹ ਸੀ ਕਿ ਆਲੂਆਂ ਦਾ ਬੀਜ ਕਿਸਾਨ ਦਾ ਆਪਣਾ ਹੀ ਸੀ, ਕਿਸੇ ਤੋਂ ਨਹੀਂ ਲਿਆ ਸੀ। ਇਹਨਾਂ ਬੂਟਿਆਂ ਦੇ ਉੱਪਰ ਟਮਾਟਰ ਲੱਗ ਗਏ ਅਤੇ ਥੱਲੇ ਆਲੂ ਤਿਆਰ ਹੋ ਗਏ।
मेरा नाम रणबीर, ग्राम बासरानीला। आधा किलो आलू बोए थे भाई साहब ने, उसमें घर का ही बीज है। पिछले साल भी बोए थे, अब की बार बोए तो अनोखे फल लगा। ये ऊपर लगा टमाटर और नीचे आलू है। दो साल हो गए बोते हुए, नीचे आलू और ऊपर टमाटर। हमने घर में भी सब्जी बनाई तो टमाटर जैसा खटास है इसके अंदर।
ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਹੋ ਸਕਦਾ ਹੈ? ਜੇਕਰ ਹੋ ਸਕਦਾ ਹੈ ਤਾਂ ਕਿਵੇਂ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।